ਦਿੱਲੀ ਵਿਧਾਨ ਸਭਾ ਇਹ ਕਹਿੰਦੀ ਹੈ ਕਿ ਵੀਡੀਓ ਸਾਡੀ ਸਾਡੀ ਜਿਹੜੀ ਕਸਟਡੀ ਹੈ, ਜਿਹੜੀ ਵੀਡੀਓ ਦੀ ਵੀ ਹੈ, ਵਿਧਾਨ ਸਭਾ ਦੀ ਸਾਰਾ ਇਹ ਜਿਹੜੀ ਹੈ ਵੀਡੀਓ ਹੈ, ਤੁਹਾਡੇ ਕੋਲੇ ਕਿਹਨੇ ਅਧਿਕਾਰ ਦਿੱਤਾ ਪੰਜਾਬ ਪੁਲਿਸ ਨੂੰ ਵੀ ਇਸ ਤੇ ਐਫ ਆਈ ਆਰ ਦਰਜ ਕਰਨ?
ਵਿਧਾਨ ਸਭਾ ਦੀ ਗੱਲ
ਪੰਜਾਬ ਸਰਕਾਰ ਕੋਲੇ ਪਤਾ ਨਹੀਂ ਐਡੀ ਤੇਜ਼ ਲੈਬੋਰਟਰੀ ਕਿਹੜੀ ਹੈ ਕਿ ਉਹਨਾਂ ਨੇ ਮਿੰਟੋ ਸਕੈਂਟੀ ਜਿਹੜੀ ਹੈ ਵੀਡੀਓ ਦੀ ਜਾਂਚ ਵੀ ਕਰਾ ਲੈਂਦੇ ਹੈ ਤੇ ਉਹਦੀ ਰਿਪੋਰਟ ਤਿਆਰ ਕਰਕੇ ਤੇ ਪਰਚਾ ਵੀ ਦੇ ਦਿੰਦੇ ਹੈ। ਜਿਹੜੀ ਆਮ ਆਦਮੀ ਪਾਰਟੀ ਲਗਾਤਾਰ ਵਿਰੋਧੀਆਂ ਦੇ ਖਿਲਾਫ ਕਿ ਆਤਿਸ਼ੀ ਦੀ ਵੀਡੀਓ ਦੇਖੋ ਜੀ ਸਹੀ ਸੀ, ਮਤਲਬ ਟੈਂਪਰਿੰਗ ਕੀਤੀ ਗਈ ਸੀ, ਇਹ ਵਿਰੋਧੀ ਜਾਣ ਕੇ ਗੁਰੂਆਂ ਦਾ ਅਪਮਾਨ ਕਰਦੇ ਇਹ ਕਰਦੇ ਆ। ਸੁਖਪਾਲ ਸਿੰਘ ਖਹਿਰਾ ਦੇ ਬਾਰ 'ਚ ਗਏ, ਪ੍ਰਗਟ ਸਿੰਘ ਦੇ ਬਾਰ 'ਚ ਗਏ, ਸੁਖਬੀਰ ਸਿੰਘ ਬਾਦਲ ਦੇ ਬਾਰ 'ਚ ਗਏ, ਕੀ ਹੁਣ ਮਾਫੀ ਮੰਗਣਗੇ? ਨਾ ਤਾਂ ਉਸ ਤੋਂ ਬਾਅਦ ਆਤਿਸ਼ੀ ਨੇ ਕੋਈ ਸਪਸ਼ਟੀਕਰਨ ਦਿੱਤਾ, ਕੋਈ ਮਾਫੀ ਮੰਗੀ, ਕੋਈ।
ਖਬਰਾਂ ਇਹ ਵੀ ਆ ਰਹੀਆਂ ਕਿ ਆਤਿਸ਼ੀ ਬੜੇ ਦਿਨਾਂ ਤੋਂ ਗਾਇਬ ਆ।
ਬਿਲਕੁਲ ਸਪੀਕਰ ਸਾਹਿਬ ਕਹਿੰਦੇ ਗਏ ਵੀ ਹੈ, ਨਾ ਵਿਧਾਨ ਸਭਾ ਚਾਹੇ ਨਾ ਮੈਨੂੰ ਮਿਲੇ। ਹੁਣ ਵੀ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਮੈਂ ਸੀਬੀਆਈ ਨੂੰ ਜਾਂਚ ਦੇ ਰਿਹਾ, ਜਿਹੜੀ ਜਿਹੜੀ ਪੰਜਾਬ ਸਰਕਾਰ ਨੇ ਐਫ ਐਸ ਐਲ ਰਿਪੋਰਟ ਤਿਆਰ ਕੀਤੀ ਹੈ, ਇਹਦੀ ਮੈਂ ਸੀਬੀਆਈ ਨੂੰ ਜਾਂਚ ਦੇ ਰਿਹਾ। ਨਾਲ ਹੀ ਉਹਨਾਂ ਨੇ ਭਗਵੰਤ ਸਿੰਘ ਮਾਨ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਿੱਲੀ ਵਿਧਾਨ ਸਭਾ ਦੇ ਕੰਮਾਂ 'ਚ ਟੰਗ ਨਾ ਅੜਾਉਣ, ਇਹ ਸਾਡੀ ਚੇਤਾਵਨੀ ਹੈ। ਤੁਸੀਂ ਦੇਖੋ ਇਹਨਾਂ ਦਿਨਾਂ ਦੇ ਵਿੱਚ ਵਿੱਚ ਕਿੰਨਾ ਜਲੂਸ ਨਿਕਲਿਆ ਸਰਕਾਰ ਦਾ। ਪਹਿਲਾਂ ਹੈਲੀਕਾਪਟਰ ਵਾਲਾ ਪਰਚਾ ਦਿੱਤਾ, ਹਾਈ ਕੋਰਟ ਦੇ ਵਿੱਚੋਂ ਝਾੜ ਪਈ। ਉਸ ਤੋਂ ਬਾਅਦ ਇਹਨਾਂ ਨੇ ਮਾਘੀ ਮੇਲੇ ਦੇ ਉੱਤੇ ਸਰੂਪਾਂ ਵਾਲੀ ਗੱਲ ਕੀਤੀ, ਉਹਦੇ ਤੇ ਕਿਰਕਰੀ ਕਰਾਈ। ਉਸ ਤੋਂ ਬਾਅਦ ਆਤਿਸ਼ੀ ਦਾ ਮਾਮਲਾ ਹੈ, ਹਾਲਾਂਕਿ ਮਾਮਲਾ ਪਹਿਲਾਂ ਦਾ ਪਰ ਬੇਇੱਜ਼ਤੀ ਹੁਣ ਹੋਈ ਹੈ ਕਿ ਜਦੋਂ ਸਪੀਕਰ ਵਿਧਾਨ ਸਭਾ ਸਾਰੇ ਤੱਥ ਦਿੱਲੀ ਦੇ ਕੱਢ ਕੇ ਮੂਹਰੇ ਰੱਖ ਦਿੱਤੇ। ਹੁਣ ਕੀ ਜਵਾਬ ਹੈ ਇਹਨਾਂ ਕੋਲੇ? ਅੱਜ ਦੇ ਸੁਸਰੀ ਵਾਂਗੂ ਸੌਂਗੇ। ਪੰਜਾਬ ਕੇਸਰੀ ਜਗਬਾਣੀ ਗਰੁੱਪ ਹੈ, ਜਦੋਂ ਤਾਂ ਇਹਨਾਂ ਨਾਲ ਐਡ ਦਿੰਦੇ ਸੀ, ਇਹਨਾਂ ਨਾਲ ਸੈਟਿੰਗ ਸੀ ਸਰਕਾਰ ਨਾਲ, ਉਦੋਂ ਤਾਂ ਉਹ ਸਾਰੇ ਚੰਗੇ ਸੀ। ਕੱਲ੍ਹ ਦਾ ਇਹਨਾਂ ਦਾ ਹੁਣ I T cell ਕੀ ਲੱਗਿਆ ਹੋਇਆ ਹੈ? ਦੇਖੋ ਜੀ, ਮੀਡੀਆ ਦੇ ਨਾਮ ਤੇ ਇਹ ਕਹਿ ਰਿਹਾ ਮੀਡੀਆ ਨੇ ਧੱਕਾ, ਅਸਲ ਦੇ ਵਿੱਚ ਸ਼ਰਾਬ ਨਕਲੀ ਸੀ, ਇਹਨਾਂ ਕੋਲੇ ਲਾਇਸੈਂਸ ਨਹੀਂ ਸੀ, ਇਹ ਪਾਣੀ ਧਰਤੀ 'ਚ ਪਾ ਰਹੇ ਸੀ। ਇਹ ਤੋਂ ਪਹਿਲਾਂ ਸਾਰਾ ਕੁਝ ਸੈੱਟ ਸੀ। ਨਾਲ ਹੀ ਲੋਕ ਤੇ ਵੀ ਜ਼ਾਹਰ ਕਰ ਰਹੇ ਕਿ ਤੁਹਾਡੇ ਇੱਕ ਲੀਡਰ ਨੇ, ਜਲੰਧਰ ਦੇ ਹੀ ਨੇ, ਬੜੇ ਚਰਚਿਤ ਨੇ, ਤਾਂ ਮੀਡੀਆ ਨੂੰ ਵੀ ਦੇਖਦੇ ਰਹਿੰਦੇ ਨੇ, ਉਹਨਾਂ ਦੇ ਵੀ ਹੋਟਲ ਹੈ ਭਾਈ, ਕਹਿੰਦੇ ਉਹਨਾਂ ਦੀ ਵੀ ਜਾਂਚ ਕਰਾਓ। ਫਿਰ ਪੰਜਾਬ ਪੁਲਿਸ ਵੀ ਹੁਣ ਥੂ ਥੂ ਕਰਾਉਣ ਵਾਸਤੇ ਬੈਠੀ ਹੈ। ਪੰਜਾਬ ਪੁਲਿਸ ਇਹ ਨਹੀਂ ਦੇਖਦੀ, ਕੋਈ ਜਵਾਬ ਨਹੀਂ ਅੱਗੋਂ ਦਿੰਦੀ। ਹਾਲਾਂਕਿ ਲੋਕ ਕਹਿੰਦੇ ਜੀ ਮਜਬੂਰੀ ਹੋ ਜਾਂਦੀ ਅਫਸਰਾਂ ਦੀ, ਅਫਸਰਾਂ ਦੀ ਐਡੀ ਵੇਲਣੇ 'ਚ ਬਾਂਹ ਆਈ ਹੈ, ਕਹਿ ਦੇਣ ਭਾਈ ਵੀ ਇਹ ਨਹੀਂ ਬਣਦੀ ਆਪਣੀ ਗੱਲ। ਪਹਿਲਾਂ ਵੀ ਤੁਸੀਂ ਇੱਕ ਬੱਗਾ ਸੀ, ਸ਼ਾਇਦ ਬੱਗਾ ਨਾਮ ਦਾ ਵਿਅਕਤੀ ਸੀ, ਜਿਹਨੂੰ ਚੱਕਣ ਵਾਸਤੇ ਪੰਜਾਬ ਪੁਲਿਸ ਭੇਜਤੀ ਸੀ, ਫਿਰ ਕਰਨਾਲ ਕੋਲੇ ਰੌਲਾ ਪੈ ਗਿਆ, ਉੱਥੇ ਜਾ ਕੇ ਫਿਰ ਪੁਲਿਸ ਨੇ ਦੂਜੀ ਪੁਲਿਸ ਫੜ ਲਈ, ਫਿਰ ਬੰਦਾ ਛੁਡਾ ਕੇ ਲੈ ਗਿਆ। ਪੰਜਾਬ ਪੁਲਿਸ ਦੀ ਬੇਇੱਜ਼ਤੀ ਉਦੋਂ ਵੀ ਕਰਵਾਈ ਹੈ ਇਹਨਾਂ ਨੇ। ਇਸ ਇਹ ਤੋਂ ਪਹਿਲਾਂ ਕਿਸੇ ਵੀ ਵਿਰੋਧੀ ਧਿਰ ਦੇ ਨੇਤਾ ਦੇ ਉੱਤੇ ਦਿੱਲੀ ਦੇ ਵਿੱਚ ਹੋਰਾਂ ਤੇ ਵੀ ਪਰਚੇ, ਜਦੋਂ ਸਰਕਾਰ ਆਈ ਹੈ ਉਦੋਂ ਵੀ ਕਈ ਲੀਡਰਾਂ ਦੇ ਉੱਤੇ ਦਿੱਲੀ ਦੇ ਪਰਚੇ ਦਿੱਤੇ ਗਏ। ਮਤਲਬ ਪੰਜਾਬ ਪੁਲਿਸ ਨੂੰ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਇੱਕ ਪੂਰੇ ਟੂਲ ਵਜੋਂ ਵਰਤਦੀ ਹੈ। ਉਹ ਜਿਹਤੇ ਝੂਠਾ ਪਰਚਾ ਦੇਣਾ, ਆਰਡਰ ਆ ਜਾਂਦੇ ਆ ਤੇ ਪਰਚਾ ਦਿੱਤਾ ਜਾਂਦਾ, ਕੋਈ ਜਾਂਚ ਕੋਈ ਪੜਤਾਲ ਕੁਛ ਨਹੀਂ।
ਆਮ ਆਦਮੀ ਪਾਰਟੀ ਨੂੰ ਇਹ ਲੱਗ ਰਿਹਾ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਚਲੀ ਗਈ, ਹੁਣ ਸਿਰਫ ਪੰਜਾਬ ਬਚਿਆ ਜਿੱਥੇ ਉਹਨਾਂ ਦੀ ਪਾਵਰ ਹੈ, ਉਹ ਪਾਵਰ ਦਾ ਗਲਤ ਯੂਜ਼ ਕਰ ਰਹੇ ਆ ਸਾਰੇ।
ਬਿਲਕੁਲ, ਜੇ ਇਹਨਾਂ ਵਾਂਗੂ ਦੂਜੀਆਂ ਪਾਰਟੀਆਂ ਪਾਵਰ ਯੂਜ਼ ਕਰਦੀਆਂ ਹੁੰਦੀਆਂ ਤਾਂ ਜਦੋਂ ਇਹ ਪੰਜਾਬ 'ਚ ਆਮ ਆਦਮੀ ਪਾਰਟੀ ਉੱਭਰਦੀ ਸੀ, ਦਿੱਲੀ ਦੇ ਦੇ ਕੇ ਪਰਚੇ ਇਹਨਾਂ ਨੂੰ ਉੱਥੇ ਸੱਦੀ ਰੱਖਦੇ।
ਗੁਰੂਆਂ ਦੇ ਨਾਮ ਤੇ ਰਾਜਨੀਤੀ ਹੁਣ ਕੌਣ ਕਰ ਰਿਹਾ? ਇਹ ਤਾਂ ਆਮ ਆਦਮੀ ਪਾਰਟੀ ਨੇ ਕਲੀਅਰ ਹੀ ਕਰ ਦਿੱਤਾ। ਮਾਘੀ ਮੇਲੇ ਤੋਂ ਜਿਹੜੇ ਸਰੂਪਾਂ ਦੀ ਗੱਲ ਹੋਈ ਹੈ ਗੁਰੂ ਸਾਹਿਬ ਦਿਆਂ ਦੀ, ਉੱਥੋਂ ਕਲੀਅਰ ਹੀ ਹੋ ਗਿਆ ਗੁਰੂਆਂ ਦੇ ਨਾਮ ਤੇ ਰਾਜਨੀਤੀ ਕਿਉਂ ਆ। ਉਹ ਤੋਂ ਬਾਅਦ ਘੁੰਗਣੀਆਂ ਪੈ ਗਈਆਂ ਮੂੰਹ 'ਚ, ਬੋਲੇ ਵੀ ਨਹੀਂ। ਹਾਲੇ ਤੱਕ ਆਪਦੀ ਗਲਤੀ ਨਹੀਂ ਸਵੀਕਾਰ ਰਹੇ, ਉਹ ਤਾਂ ਗਲਤੀ ਦੇ ਉੱਤੇ ਗਲਤੀ ਕਰ ਰਹੇ ਆ। ਕਦੇ ਐਫ ਆਈ ਆਰ ਕਰਵਾ ਕੇ ਸੁਖਪਾਲ ਖਹਿਰੇ ਦੇ, ਹੁਣ ਸੁਖਪਾਲ ਖਹਿਰੇ ਤੋਂ ਮਾਫੀ ਮੰਗਣਗੇ, ਪ੍ਰਗਟ ਸਿੰਘ ਤੋਂ ਮਾਫੀ ਮੰਗਣਗੇ, ਜਿਵੇਂ ਜਾ ਕੇ ਤਿੜਦੇ ਸੀ ਜਦੋਂ ਪ੍ਰਗਟ ਸਿੰਘ ਪਿਆ ਮਗਰ ਇਹਨਾਂ ਦੇ, ਫਿਰ ਗੱਲ ਆਈ ਇਹਨਾਂ ਨੂੰ। ਹੁਣ ਕੀ ਸੁਖਬੀਰ ਬਾਦਲ ਤੋਂ ਮਾਫੀ ਮੰਗਣਗੇ? ਉੱਥੇ ਜਿੱਦੇ ਸੁਖਬੀਰ ਸਿੰਘ ਬਾਦਲ ਦੇ ਗੇਟ 'ਚ ਗਏ ਆ, ਉੱਥੇ ਕਰੀਆਂ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰੋ। ਕਿਹਨੇ ਕਰਨਾ? ਪੰਜਾਬ ਸਰਕਾਰ ਤੁਹਾਡੀ ਹੈ, ਪੰਜਾਬ ਪੁਲਿਸ ਤੁਹਾਡੀ ਹੈ, ਤੇ ਤੁਸੀਂ ਕਰਨਾ, ਪੋਸਟਰ ਤੁਸੀਂ ਫੜੀ ਫਿਰਦੇ ਆ, ਉਹ ਤਾਂ ਮੰਗ ਕਰ ਰਹੇ ਆ।
ਉਹ ਤੋਂ ਮੰਗ ਕਰ ਰਹੇ ਆ।
ਮਤਲਬ ਇਹ ਅਸਲ ਇਕੱਲੀ ਇਹੀ ਨਹੀਂ, ਇਹਨਾਂ ਦੇ ਵਿਧਾਇਕਾਂ ਦਾ ਵੀ ਇਹੀ ਹਾਲ ਹੈ। ਵਿਧਾਨ ਸਭਾ ਦੇ ਵਿੱਚ ਜਦੋਂ ਤਖਤੀਆਂ ਲੈ ਕੇ ਸਪੀਕਰ ਨੂੰ ਦਿਖਾ ਰਹੇ ਸੀਗੇ ਇਹ, ਤੇ ਸਪੀਕਰ ਤੁਹਾਡਾ, ਵਿਧਾਨ ਸਭਾ ਤੁਹਾਡੀ, ਸੱਤਾ ਧਿਰ ਤੁਸੀਂ, ਤੇ ਤਖਤੀਆਂ ਕਿਹਨੂੰ ਦਿਖਾ ਰਹੇ ਆ? ਕਿ ਲੋਕ ਸਭਾ ਵੀ ਤੁਸੀਂ ਉੱਥੇ ਤਖਤੀਆਂ ਲੈ ਕੇ ਚਲੇ ਗਏ। ਲੋਕ ਲੋਕਾਂ ਨੂੰ ਇਹੀ ਕਹਿ ਕੇ ਆਏ ਸੀ ਨਾ ਕਿ ਅਕਾਲੀ ਕਾਂਗਰਸੀ ਪਰਚੇ ਕਰਾਉਂਦੇ ਆ, ਅਸੀਂ ਪਰਚੇ ਨਹੀਂ ਕਰਾਉਂਦੇ। ਤਾਂ ਹੁਣ ਪਰਚਿਆਂ ਦੀ ਰਾਜਨੀਤੀ ਤਾਂ ਕਰ ਰਹੇ ਨੇ, ਕਦੇ ਕਿਤੇ ਪਰਚਾ, ਕਦੇ ਕਿਹਦੇ ਤੇ ਪਰਚਾ, ਕਦੇ ਜਿਹੜਾ ਬੋਲਦਾ ਉਹਦੇ ਤੇ ਪਰਚਾ। ਤੇ ਜਿਸ ਤਰੀਕੇ ਨਾਲ ਉਹਨਾਂ ਨੇ ਹੁਣ ਕਿਹਾ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਊਗੀ, ਤੁਹਾਨੂੰ ਇੱਥੇ ਕਈ ਅਫਸਰ ਟੰਗੇ ਦਿਖਾ ਦੂੰ।
ਅੱਜ ਤੋਂ ਕੁਝ ਦਿਨ ਪਹਿਲਾਂ ਦਿੱਲੀ ਵਿਧਾਨ ਸਭਾ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਾਬਕਾ ਸੀਐਮ ਆਤਿਸ਼ੀ ਤੇ ਮੌਜੂਦਾ ਵਿਰੋਧੀ ਧਿਰ ਦੀ ਨੇਤਾ ਇੱਕ ਸ਼ਬਦ ਬੋਲਦੀ ਹੈ ਗੁਰੂਆਂ ਬਾਰੇ। ਤਾਂ ਉਸ ਤੋਂ ਬਾਅਦ ਉਹ ਵੀਡੀਓ ਹੈ ਜਿਹੜੀ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਪਾਉਂਦੇ ਆ, ਪ੍ਰਗਟ ਸਿੰਘ ਪਾਉਂਦੇ ਆ ਤੇ ਸੁਖਬੀਰ ਸਿੰਘ ਬਾਦਲ ਪਾਉਂਦੇ ਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜੋ ਵਰਕਰ ਨੇ ਉਹਨਾਂ ਦੇ ਘਰ ਅੱਗੇ ਜਾ ਕੇ ਪ੍ਰਦਰਸ਼ਨ ਵੀ ਕਰਦੇ ਆ ਤੇ ਨਾਲ ਦੀ ਨਾਲ ਪੰਜਾਬ ਪੁਲਿਸ ਹੈ ਜਿਹੜੀ ਇੱਕ ਐਫ ਆਈ ਆਰ ਕਰਦੀ ਹੈ ਕਿ ਜਿਹੜੀ ਇਹ ਵੀਡੀਓ ਆ ਉਹ ਫੇਕ ਹੈ, ਏਆਈ ਦੇ ਨਾਲ ਬਣਾਈ ਗਈ ਹੈ ਤੇ ਝੂਠੀ ਵੀਡੀਓ ਆ। ਪਰ ਹੁਣ ਉਸ ਮਾਮਲੇ ਵਿੱਚ ਨਵਾਂ ਮੋੜ ਆਇਆ। ਅੱਜ ਦਿੱਲੀ ਵਿਧਾਨ ਸਭਾ ਦੇ ਸਪੀਕਰ ਵੱਲੋਂ ਐਫ ਐਸ ਐਲ ਦੀ ਇੱਕ ਰਿਪੋਰਟ ਸਾਹਮਣੇ ਰੱਖੀ ਗਈ ਹੈ ਤੇ ਦੱਸਿਆ ਗਿਆ ਕਿ ਜਿਹੜੀ ਉਹ ਵੀਡੀਓ ਆ ਉਹ ਬਿਲਕੁਲ ਸਹੀ ਹੈ, ਹੂਬਹੂ ਵੀਡੀਓ ਉਸੇ ਤਰੀਕੇ ਨਾਲ ਜੋ ਲੋਕਾਂ ਨੇ ਸੁਣੀ ਆ ਉਹ ਬਿਲਕੁਲ ਉਸੇ ਤਰੀਕੇ ਨਾਲ, ਕੋਈ ਵੀ ਉਹਦੇ ਨਾਲ ਛੇੜਛਾੜ ਨਹੀਂ ਹੋਈ। ਤਾਂ ਕਈ ਸਵਾਲ ਖੜੇ ਹੋ ਗਏ। ਇਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ ਪੰਜਾਬ ਪੁਲਿਸ ਤੇ ਜਦੋਂ ਐਫ ਆਈ ਆਰ ਕੱਟਦੀ ਹੈ ਤਾਂ ਬੜੇ ਸਵਾਲ ਖੜੇ ਹੁੰਦੇ ਆ ਕਿ ਪੰਜਾਬ ਪੁਲਿਸ ਦਿੱਲੀ ਦੇ ਵਿੱਚ ਦਖਲ ਦੇ ਰਹੀ ਹੈ, ਕਿ ਕਹਿ ਰਹੀ ਹੈ ਕਿ ਨਕਲੀ ਵੀਡੀਓ ਆ। ਆਮ ਆਦਮੀ ਪਾਰਟੀ ਦੇ ਪ੍ਰਦਰਸ਼ਨ ਕੀਤੇ ਜਾਂਦੇ ਆ ਵਰਕਰਾਂ ਦੇ ਵੱਲੋਂ ਵੀ ਘਰਾਂ ਬਾਹਰ ਜਾ ਕੇ ਕਿ ਗਲਤ ਵੀਡੀਓ ਪਾਉਣ ਵਾਲੇ ਉਹ ਨਾਅਰੇ ਲੱਗਦੇ ਆ ਵੱਖ-ਵੱਖ, ਪਰ ਅੱਜ ਉਹ ਕਹਿੰਦੇ ਕਿ ਵੀਡੀਓ ਸਹੀ ਹੈ, ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਕਹਿਤਾ ਕਿ
ਜਦੋਂ ਆਤਿਸ਼ੀ ਜੋ ਵਿਰੋਧੀ ਧਿਰ ਦੇ ਨੇਤਾ ਨੇ ਦਿੱਲੀ ਵਿਧਾਨ ਸਭਾ 'ਚੋਂ ਆਪਣੀ ਸਪੀਚ 'ਚ ਬੋਲਦੇ ਨੇ, ਜਿਹਦੇ 'ਚ ਉਹ ਗੁਰੂਆਂ ਦੇ ਨਾਮ ਨਾਲ ਜਿਹੜੀ ਅਪਮਾਨਜਨਕ ਸ਼ਬਦ ਆਉਂਦੇ ਆ ਉਹਨਾਂ ਦੇ, ਉਹ ਕਹਿੰਦੇ ਨੇ ਕਿ ਕਦੇ ਇਹਨਾਂ ਦਾ ਸਨਮਾਨ ਕਰੋ, ਕਦੇ ਇਹਨਾਂ ਦਾ ਸਨਮਾਨ ਕਰੋ, ਜਿਹਦੇ ਤੋਂ ਬਾਅਦ ਇਹ ਇੱਕ ਵਿਵਾਦ ਛਿੜ ਜਾਂਦਾ ਹੈ, ਜਿਹਨੂੰ ਪੋਸਟ ਕਰਦੇ ਨੇ ਦਿੱਲੀ ਦੇ ਜਿਹੜੇ ਕੈਬਨਿਟ ਮੰਤਰੀ ਕਪਿਲ ਮਿਸ਼ਰਾ, ਉਹ ਪੋਸਟ ਕਰਦੇ ਨੇ। ਤਾਂ ਉਸ ਤੋਂ ਬਾਅਦ ਪੂਰੀ ਚਰਚਾ ਹੁੰਦੀ ਹੈ, ਲੋਕਾਂ ਦੇ ਵਿੱਚ ਵਿਰੋਧ ਉੱਠਦਾ ਹੈ। ਹਰ ਬੰਦਾ ਜਿਹੜਾ ਕਿ ਨਾਨਕ ਨਾਮ ਲੇਵਾ ਜੋ ਵੀ ਸਾਡੇ ਦੇਸ਼ 'ਚ ਰਹਿੰਦੇ ਨੇ, ਵਿਦੇਸ਼ਾਂ 'ਚ ਰਹਿੰਦੇ ਨੇ, ਉਹਨਾਂ 'ਚ ਇੱਕ ਗੁੱਸਾ ਆਉਂਦਾ ਕਿ ਗੁਰੂਆਂ ਬਾਰੇ ਅਜਿਹਾ ਸ਼ਬਦ ਬੋਲਣਾ ਮੰਦਭਾਗਾ ਹੈ। ਤਾਂ ਉਸ ਤੋਂ ਬਾਅਦ ਉਹ ਵੀਡੀਓ ਕਾਫੀ ਵਾਇਰਲ ਹੁੰਦੀ ਹੈ। ਤਾਂ ਆਮ ਆਦਮੀ ਪਾਰਟੀ ਕੀ ਕਰਦੀ ਹੈ? ਪੰਜਾਬ ਸਰਕਾਰ ਦੇ ਰਾਹੀਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜਲੰਧਰ ਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਕਰ ਦਿੰਦੀ ਹੈ ਦਿੱਲੀ ਦੇ ਮੰਤਰੀ ਕਪਿਲ ਮਿਸ਼ਰਾ ਦੇ ਨਾਮ ਤੇ। ਉਹ ਕਿਹਾ ਜਾਂਦਾ ਕਿ ਜਿਹੜੀ ਵੀਡੀਓ ਹੈ ਇਹ ਛੇੜਖਾਨੀ ਕੀਤੀ ਹੋਈ ਹੈ, ਇਹ ਤੋੜ ਮਰੋੜ ਕੇ ਪੇਸ਼ ਕੀਤੀ ਗਈ ਹੈ, ਜਿਹਦੇ ਤਹਿਤ ਉਹ ਪਰਚਾ ਦਰਜ ਕਰ ਲਿਆ ਜਾਂਦਾ ਹੈ। ਉਸ ਤੋਂ ਬਾਅਦ ਇਸ ਪਰਚੇ ਦੇ ਵਿੱਚ ਇੱਕ ਹੋਰ ਪਰਚਾ ਹੁੰਦਾ ਜਿਹਦੇ 'ਚ ਸੁਖਬੀਰ ਸਿੰਘ ਬਾਦਲ, ਸੁਖਪਾਲ ਸਿੰਘ ਖਹਿਰਾ ਉਹ ਵੀ ਪੋਸਟ ਕਰਦੇ ਨੇ ਵੀਡੀਓ, ਪ੍ਰਗਟ ਸਿੰਘ ਉਹਨਾਂ ਦੇ ਵੀ ਜਿਹੜੇ ਹੈ ਉਹ ਪਰਚਾ ਇੱਕ ਦਰਜ ਕਰ ਦਿੱਤਾ ਜਾਂਦਾ ਹੈ। ਜਦੋਂ ਕਪਿਲ ਮਿਸ਼ਰਾ ਤੇ ਪਰਚਾ ਦਰਜ ਹੁੰਦਾ ਤਾਂ ਦਿੱਲੀ ਵਿਧਾਨ ਸਭਾ ਇਸ ਦਾ ਨੋਟਿਸ ਲੈਂਦੀ ਹੈ। ਦਿੱਲੀ ਵਿਧਾਨ ਸਭਾ ਇਹ ਕਹਿੰਦੀ ਹੈ ਕਿ ਵੀਡੀਓ ਸਾਡੀ ਸਾਡੀ ਜਿਹੜੀ ਕਸਟਡੀ ਹੈ, ਜਿਹੜੀ ਵੀਡੀਓ ਦੀ ਵੀ ਹੈ, ਵਿਧਾਨ ਸਭਾ ਦੀ ਸਾਰਾ ਇਹ ਜਿਹੜੀ ਹੈ ਵੀਡੀਓ ਹੈ, ਤੁਹਾਡੇ ਕੋਲੇ ਕਿਹਨੇ ਅਧਿਕਾਰ ਦਿੱਤਾ ਪੰਜਾਬ ਪੁਲਿਸ ਨੂੰ ਵੀ ਇਸ ਤੇ ਐਫ ਆਈ ਆਰ ਦਰਜ ਕਰਨ ਦਾ, ਜਦ ਕਿ ਇਸ ਮਸਲੇ ਤੇ ਵਿਧਾਨ ਸਭਾ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੀ ਹੈ। ਜਦੋਂ ਇਹ ਮਾਮਲਾ ਉੱਠਦਾ ਹੈ, ਜਿਹੜੀ ਹੈ ਨੋਟਿਸ ਹੁੰਦਾ ਪੰਜਾਬ ਦੇ ਡੀ ਜੀ ਪੀ ਨੂੰ, ਸਾਈਬਰ ਜਿਹੜੇ ਹੈ ਕ੍ਰਾਈਮ ਦੇ ਸ਼ਾਇਦ ਏ ਡੀ ਜੀ ਪੀ ਨੂੰ ਤੇ ਨਾਲ ਹੀ ਸੀ ਪੀ ਜਲੰਧਰ ਨੂੰ ਕਿ ਜਵਾਬ ਦਿਓ ਦੋ ਦਿਨ ਦੇ ਵਿੱਚ। ਇਹ ਦਸ ਦਿਨ ਦਾ ਸਮਾਂ ਮੰਗਦੇ, ਚਲੋ ਕੋਈ ਦੋ ਤਿੰਨ ਦਿਨ ਦਾ ਸਮਾਂ ਐਡਜਸਟ ਹੁੰਦਾ ਤੇ ਜਵਾਬ ਦੇਣ ਲਈ ਕਹਿ ਦਿੱਤਾ ਜਾਂਦਾ ਹੈ। ਪਰ ਇਸ ਦੇ ਨਾਲ ਹੀ ਦਿੱਲੀ ਵਿਧਾਨ ਸਭਾ ਇਸ ਦੇ ਉੱਤੇ ਜਿਹੜੀ ਆ ਉਹ ਐਫ ਐਸ ਐਲ ਨੂੰ ਜਿਹੜੀ ਆ ਦਿੱਲੀ ਦੀ ਜਿਹੜੀ ਹੈ ਉਹਨੂੰ ਭੇਜ ਦਿੰਦੀ ਹੈ ਕਿ ਇਸ ਵੀਡੀਓ ਦੀ ਜਿਹੜੀ ਜਾਂਚ ਕਰਕੇ ਰਿਪੋਰਟ ਦਿੱਤੀ ਜਾਵੇ। ਪੰਜਾਬ ਸਰਕਾਰ ਕੋਲੇ ਪਤਾ ਨਹੀਂ ਇੰਨੀ ਤੇਜ਼ ਲੈਬੋਰਟਰੀ ਕਿਹੜੀ ਹੈ ਕਿ ਉਹਨਾਂ ਨੇ ਮਿੰਟੋ ਸਕੈਂਟੀ ਜਿਹੜੀ ਹੈ ਵੀਡੀਓ ਦੀ ਜਾਂਚ ਵੀ ਕਰਾ ਲੈਂਦੇ ਹੈ ਤੇ ਉਹਦੀ ਰਿਪੋਰਟ ਤਿਆਰ ਕਰਕੇ ਤੇ ਪਰਚਾ ਵੀ ਦੇ ਦਿੰਦੇ ਹੈ। ਹਾਲਾਂਕਿ ਜੇ ਤੁਸੀਂ ਕੋਈ ਵੀਡੀਓ ਨੂੰ ਲੈ ਕੇ ਸ਼ਿਕਾਇਤ ਲੈ ਕੇ ਜਾਓ ਕਿਸੇ ਥਾਣੇ ਦੇ ਵਿੱਚ, ਬਹੁਤ ਲੰਮਾ ਪ੍ਰੋਸੈਸ ਹੈ, ਬੰਦੇ ਨੂੰ ਘਸਾ ਦਿੰਦੇ ਹੈ ਕੋਈ ਵੀ ਰਿਪੋਰਟ ਦੇਣ ਤੇ, ਪਰ ਇੰਨੀ ਛੇਤੀ ਫਿਰ ਨਾਲ ਦੀ ਨਾਲ ਇਹ ਹੈ ਕਿ ਜਦੋਂ ਅਸਲੀ ਵੀਡੀਓ ਤੁਹਾਡੇ ਕੋਲੇ ਹੈ ਨਹੀਂ, ਕਿਸੇ ਜਿਹੜੀ ਏਜੰਸੀ ਕੋਲੇ ਰੀਜਨਲ ਵੀਡੀਓ ਹੈ ਨਹੀਂ, ਉਹਨਾਂ ਨੇ ਦੂਜੀ ਜਿਹੜੀ ਵਾਇਰਲ ਵੀਡੀਓ ਆ ਉਹਨੂੰ ਉਹਨੂੰ ਕਿਵੇਂ ਕਹਿ ਦਿੱਤਾ ਕਿ ਇਹ ਸਹੀ ਨਹੀਂ, ਇਹ ਗਲਤ ਹੈ, ਇਹ ਟੈਂਪਰਿੰਗ ਹੋਈ ਵੀ ਇਹਦੇ 'ਚ ਛੇੜਖਾਨੀ ਹੋਈ ਵੀ ਹੈ। ਇਹ ਵੀ ਸਮਝ ਤੋਂ ਬਾਹਰ ਹੈ ਕਿ ਐਫ ਐਸ ਐਲ ਕੋਲੇ ਇੰਨੀ ਕਿੱਥੋਂ ਆ ਗਈ। ਨਹੀਂ, ਆਮ ਤੌਰ ਤੇ ਪੁਲਿਸ ਹੁੰਦੀ ਹੈ, ਜੇ ਸੀ ਸੀ ਟੀ ਵੀ ਕੈਮਰੇ ਦੀ ਰਿਕਾਰਡਿੰਗ ਵੀ ਦੇਣੀ ਹੈ ਤਾਂ ਸੇਮ ਡੀ ਵੀ ਆਰ ਸਾਰਾ ਸਾਰਾ ਪ੍ਰੋਸੈਸ ਹੁੰਦਾ ਕਿ ਉਹ ਹੋਵੇ ਤਾਂ ਕਰਕੇ ਉਹ ਰਿਪੋਰਟ ਸਹੀ ਆਵੇਗੀ। ਫਿਰ ਉਸ ਤੋਂ ਅੱਗੇ ਇਹ ਕਰ ਦਿੱਤਾ ਜਾਂਦਾ ਹੈ। ਦਿੱਲੀ ਵਿਧਾਨ ਸਭਾ ਇਹਦੇ ਤੇ ਐਫ ਐਸ ਐਲ ਨੂੰ ਜਿਹੜੀ ਹੈ ਦਿੱਲੀ ਦੀ ਨੂੰ ਇਨਕੁਆਇਰੀ ਤਾਂ ਭੇਜਦੀ ਹੈ, ਜਾਂਚ ਕਰਨ ਲਈ ਤਾਂ ਭੇਜਦੀ ਹੈ ਕਿਉਂਕਿ ਵਿਰੋਧੀ ਧਿਰ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਸਪੀਕਰ ਦੇ ਕਮਰੇ ਜਾਂਦੀ ਹੈ, ਉੱਥੇ ਸੱਤਾਧਾਰੀ ਧਿਰ ਵੀ ਹੁੰਦੀ ਹੈ, ਤਾਂ ਵਿਰੋਧੀ ਧਿਰ ਆਮ ਆਦਮੀ ਪਾਰਟੀ ਇਹ ਮੰਗ ਕਰਦੀ ਹੈ ਕਿ ਇਹਦੀ ਜਾਂਚ ਕਰਵਾਈ ਜਾਵੇ। ਜਦੋਂ ਸਪੀਕਰ ਜਾਂਚ ਕਰਾ ਰਹੇ ਹੈ, ਸੱਤਾ ਧਿਰ ਵੀ ਕਹਿੰਦੀ ਹੈ ਕਿ ਜਾਂਚ ਕਰਵਾ ਲਓ। ਜਦੋਂ ਵਿਰੋਧੀ ਧਿਰ ਦੇ ਕਹਿਣ ਤੇ ਵਿਧਾਨ ਸਭਾ ਦਿੱਲੀ ਇਸ ਚੀਜ਼ ਦੀ ਜਾਂਚ ਕਰ ਰਹੀ ਹੈ, ਪੰਜਾਬ ਪੁਲਿਸ ਨੂੰ ਇੰਨੀ ਕੀ ਕਾਹਲੀ ਪਈ ਹੈ ਉਹ ਐਫ ਆਈ ਆਰ ਦਰਜ ਕਰਨ ਦੀ? ਇਹ ਕੋਈ ਪਹਿਲੀ ਐਫ ਆਈ ਆਰ ਨਹੀਂ, ਪਹਿਲਾਂ ਵੀ ਤੁਸੀਂ ਇੱਕ ਬੱਗਾ ਸੀ, ਸ਼ਾਇਦ ਬੱਗਾ ਨਾਮ ਦਾ ਵਿਅਕਤੀ ਸੀ, ਜਿਹਨੂੰ ਚੱਕਣ ਵਾਸਤੇ ਪੰਜਾਬ ਪੁਲਿਸ ਭੇਜਤੀ ਸੀ, ਫਿਰ ਕਰਨਾਲ ਕੋਲੇ ਰੌਲਾ ਪੈ ਗਿਆ, ਉੱਥੇ ਜਾ ਕੇ ਫਿਰ ਪੁਲਿਸ ਨੇ ਦੂਜੀ ਪੁਲਿਸ ਫੜ ਲਈ, ਫਿਰ ਬੰਦਾ ਛੁਡਾ ਕੇ ਲੈ ਗਏ ਆ। ਪੰਜਾਬ ਪੁਲਿਸ ਦੀ ਬੇਇੱਜ਼ਤੀ ਉਦੋਂ ਵੀ ਕਰਵਾਈ ਹੈ ਇਹਨਾਂ ਨੇ। ਇਸ ਇਹ ਤੋਂ ਪਹਿਲਾਂ ਕਿਸੇ ਵੀ ਵਿਰੋਧੀ ਧਿਰ ਦੇ ਨੇਤਾ ਦੇ ਉੱਤੇ ਦਿੱਲੀ ਦੇ ਵਿੱਚ ਹੋਰਾਂ ਤੇ ਵੀ ਪਰਚੇ, ਜਦੋਂ ਸਰਕਾਰ ਆਈ ਹੈ ਉਦੋਂ ਵੀ ਕਈ ਲੀਡਰਾਂ ਦੇ ਉੱਤੇ ਦਿੱਲੀ ਦੇ ਪਰਚੇ ਦਿੱਤੇ ਗਏ ਹੈ। ਮਤਲਬ ਪੰਜਾਬ ਪੁਲਿਸ ਨੂੰ ਆਮ ਆਦਮੀ ਪਾਰਟੀ, ਪੰਜਾਬ ਦੀ ਸਰਕਾਰ ਇੱਕ ਪੂਰੇ ਟੂਲ ਵਜੋਂ ਵਰਤਦੀ ਹੈ। ਉਹ ਜਿਹਤੇ ਝੂਠਾ ਪਰਚਾ ਦੇਣਾ, ਆਰਡਰ ਆ ਜਾਂਦੇ ਆ ਤੇ ਪਰਚਾ ਦਿੱਤਾ ਜਾਂਦਾ, ਕੋਈ ਜਾਂਚ, ਕੋਈ ਪੜਤਾਲ, ਕੁਛ ਨਹੀਂ। ਫਿਰ ਤੁਸੀਂ ਉਦੋਂ ਗਾਂਹ ਦੇਖੋ, ਜਿਹੜੇ ਵਿਧਾਨ ਸਭਾ ਦੇ ਸਪੀਕਰ, ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਅੱਜ ਵਿਜੇਂਦਰ ਗੁਪਤਾ ਨੇ ਸਵਾਲ ਉਠਾਏ ਹੈ ਕਿ ਇਹਨਾਂ ਨੂੰ ਪਤਾ ਵੀ ਲੱਗ ਗਿਆ ਵੀਡੀਓ ਜਾਂ ਨਕਲੀ ਹੈ, ਇਹਨਾਂ ਨੇ ਉਸ ਦੇ ਬਿਹਾਫ ਤੇ ਕੋਰਟ ਤੋਂ ਆਰਡਰ ਵੀ ਕਰਵਾ ਲਏ ਕਿ ਇਹ ਹੈ। ਉਹ ਕਹਿੰਦੇ ਆ ਕਿ ਪਹਿਲੀ ਗੱਲ ਤਾਂ ਜਿਹੜੇ ਮੈਜਿਸਟਰੇਟ ਆ ਉਹਨਾਂ ਦਾ ਇੰਨਾ ਅਧਿਕਾਰ ਖੇਤਰੀ ਨਹੀਂ ਕਿ ਉਹ ਸਾਰੇ ਦੇਸ਼ 'ਚ ਇਹ ਆਰਡਰ ਕਰ ਸਕਣ। ਇੱਕ ਜ਼ਿਲ੍ਹੇ ਦੇ ਮੈਜਿਸਟਰੇਟ ਨੇ, ਅਸੀਂ ਅਦਾਲਤ ਤੇ ਸਵਾਲ ਨਹੀਂ ਉਠਾਉਂਦੇ, ਉਹਨਾਂ ਨੇ ਉਠਾਏ ਹੈ ਵੀ ਉਹ ਇਹ ਆਰਡਰ ਨਹੀਂ ਕਰ ਸਕਦੇ। ਫਿਰ ਆਰਡਰ ਰਿਮੂਵ ਕਰਨ ਦੀ ਵੀਡੀਓ ਦੇ ਇਸ ਤਰੀਕੇ ਨਾਲ ਹੋ ਜਾਂਦੇ ਆ, ਤਾਂ ਸਾਰੀਆਂ ਚੀਜ਼ਾਂ ਤੇ ਉਹ ਸਵਾਲ ਉਠਾਉਂਦੇ ਆ ਕਿ ਇਹਨਾਂ ਕੋਲੇ ਕਿਹਨੇ ਅਧਿਕਾਰ ਦਿੱਤਾ ਪੰਜਾਬ ਪੁਲਿਸ ਨੂੰ ਐਡਾ, ਪੰਜਾਬ ਸਰਕਾਰ ਨੂੰ ਕਿਹਨੇ ਅਧਿਕਾਰ ਦਿੱਤਾ ਕਿ ਸਾਡੀ ਵੀਡੀਓ ਸਾਡੇ ਕੋਲੇ ਆ, ਨਾ ਸਾਡੇ ਤੋਂ ਮੰਗੀ ਗਈ, ਨਾ ਸਾਡੇ ਤੋਂ ਕੀਤੀ ਗਈ ਤੇ ਇਸ ਤਰੀਕੇ ਦੇ ਨਾਲ ਕੰਮ ਕੀਤਾ ਗਿਆ। ਮੈਂ ਵੀਡੀਓ ਤੇ ਮੈਂ ਇੱਕ ਵਿੱਚ ਇਸ ਗੱਲ ਐਡ ਕਰਦਾ ਕਿ ਜਿਹੜੀ ਕੋਰਟ ਦੇ ਆਰਡਰ ਹੁੰਦੇ ਆ, ਮਤਲਬ ਇਹ ਇਸ ਇਹਨਾਂ ਆਰਡਰਾਂ ਤੇ ਮੈਂ ਕੋਈ ਸਵਾਲ ਨਹੀਂ ਚੱਕਦਾ, ਅਸੀਂ ਆਪਦੇ ਨਾਲ ਸੰਬੰਧ ਦੱਸਦੇ ਹੈਗੇ ਕਿ ਇੱਕ ਵੀਡੀਓ ਅਸੀਂ ਪਾਉਣੇ ਆ, ਅਸੀਂ ਵੀ ਪਾਉਣੇ ਆ, ਜਗਤਾਰ ਭੁੱਲਰ ਵੀ ਪਾਉਂਦੇ ਤੇ ਕਈ ਪੰਜਾਬ ਦੇ ਚੈਨਲ ਪਾਉਂਦੇ ਹੈਗੇ। ਉਸ ਵੀਡੀਓ ਨੂੰ ਲੈ ਕੇ ਲੁਧਿਆਣਾ ਦੀ ਇੱਕ ਕੋਰਟ ਆਰਡਰ ਕਰ ਦਿੰਦੀ ਹੈ ਕਿ ਇਹ ਵੀਡੀਓ ਡਿਲੀਟ ਕੀਤੀ ਜਾਵੇ, ਇਹ ਵੀਡੀਓ ਸਹੀ ਨਹੀਂ ਹੈ, ਇਹਦੇ ਨਾਲ ਮਾਹੌਲ ਵਿਗੜ ਸਕਦਾ। ਨਾ ਸਾਡੀ ਕੋਈ ਸੁਣਵਾਈ ਹੋਈ, ਨਾ ਸਾਨੂੰ ਬੁਲਾਇਆ ਗਿਆ, ਨਾ ਕੀਤਾ ਗਿਆ, ਕੋਰਟ ਨੇ ਆਰਡਰ ਕਰ ਦਿੱਤੇ, ਵੀਡੀਓ ਡਿਲੀਟ ਕਰਨ ਦੇ ਹੁਕਮ ਆ ਗਏ। ਜਦ ਅਸੀਂ ਉਸ ਨੂੰ ਲੈ ਕੇ ਮਾਣਯੋਗ ਹਾਈ ਕੋਰਟ 'ਚ ਗਏ ਤਾਂ ਮਾਣਯੋਗ ਹਾਈ ਕੋਰਟ ਨੇ ਉਹਨਾਂ ਆਰਡਰਾਂ ਤੇ ਸਟੇ ਕਰ ਦਿੱਤੀ ਤੇ ਜੱਜ ਸਾਹਿਬ ਨੂੰ ਇਹ ਪੁੱਛਿਆ ਗਿਆ ਕਿ ਤੁਹਾਡੀ ਇਹ ਅਧਿਕਾਰ ਖੇਤਰ ਤੁਹਾਨੂੰ ਕਿਹਨੇ ਦਿੱਤਾ? ਮਤਲਬ ਕੀ ਹੈ ਕਿ ਸਾਡੇ ਜਿਹੜਾ ਮਾਮਲਾ ਹੋਇਆ ਇਸ ਤਰੀਕੇ ਨਾਲ ਵਾਪਰ ਜਾਂਦਾ ਇੱਥੇ ਵੀ, ਇਹ ਹੋ ਸਕਦਾ ਇਹ ਕੇਸ 'ਚ ਵੀ ਉਹੀ ਚੀਜ਼ ਹੋਈ ਹੋਵੇ, ਕਈ ਵਾਰ ਬਹੁਤ ਕੁਛ ਇੱਥੇ ਜਿਹੜਾ ਚੱਲ ਜਾਂਦਾ। ਪਰ ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦਾ I T cell, ਜਿਹੜੀ ਆਮ ਆਦਮੀ ਪਾਰਟੀ ਲਗਾਤਾਰ ਵਿਰੋਧੀਆਂ ਦੇ ਖਿਲਾਫ ਕਿ ਆਤਿਸ਼ੀ ਦੀ ਵੀਡੀਓ ਦੇਖੋ ਜੀ ਸਹੀ ਸੀ, ਮਤਲਬ ਟੈਂਪਰਿੰਗ ਕੀਤੀ ਗਈ ਸੀ, ਇਹ ਵਿਰੋਧੀ ਜਾਣ ਕੇ ਗੁਰੂਆਂ ਦਾ ਅਪਮਾਨ ਕਰਦੇ, ਇਹ ਕਰਦੇ ਆ। ਸੁਖਪਾਲ ਸਿੰਘ ਖਹਿਰਾ ਦੇ ਬਾਰ 'ਚ ਗਏ, ਪ੍ਰਗਟ ਸਿੰਘ ਦੇ ਬਾਰ 'ਚ ਗਏ, ਸੁਖਬੀਰ ਸਿੰਘ ਬਾਦਲ ਦੇ ਬਾਰ 'ਚ ਗਏ, ਕੀ ਹੁਣ ਮਾਫੀ ਮੰਗਣਗੇ? ਕੀ ਆਪਦੀ ਗਲਤੀ ਸਵੀਕਾਰਨਗੇ? ਅਸਲ ਦੇ ਵਿੱਚ ਕੀ ਹੈ, ਉਹ ਮਿੰਟ ਵੀ ਜਾਰੀ ਹੋ ਗਏ ਆ, ਜਿਹੜੇ ਸ਼ਬਦ ਉਹਨਾਂ ਨੇ ਬੋਲੇ ਆ ਉਹਨੂੰ ਲੈ ਕੇ ਵਿਧਾਨ ਸਭਾ ਨੇ ਆਪਣੇ ਮਿੰਟਸ ਵੀ ਜਾਰੀ ਕਰ ਦਿੱਤੇ ਆ, ਜਿਹਦੇ 'ਚ ਸਾਫ਼ ਲਿਖਿਆ ਹੋਇਆ ਜੋ ਆਤਿਸ਼ੀ ਜਿਹੜੇ ਆ ਉਹਨਾਂ ਨੇ ਬੋਲਿਆ ਹੈਗਾ। ਨਾ ਤਾਂ ਉਸ ਤੋਂ ਬਾਅਦ ਆਤਿਸ਼ੀ ਨੇ ਕੋਈ ਸਪਸ਼ਟੀਕਰਨ ਦਿੱਤਾ, ਕੋਈ ਮਾਫੀ ਮੰਗੀ, ਕੋਈ
ਖਬਰਾਂ ਇਹ ਵੀ ਆ ਰਹੀਆਂ ਕਿ ਆਤਿਸ਼ੀ ਬੜੇ ਦਿਨਾਂ ਤੋਂ ਗਾਇਬ ਆ ਉੱਥੋਂ।
ਬਿਲਕੁਲ ਸਪੀਕਰ ਸਾਹਿਬ ਕਹਿੰਦੇ ਗਏ ਵੀ ਹੈ, ਨਾ ਵਿਧਾਨ ਸਭਾ ਚਾਹੇ ਨਾ ਮੈਨੂੰ ਮਿਲੇ। ਹੁਣ ਵੀ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਮੈਂ ਸੀਬੀਆਈ ਨੂੰ ਜਾਂਚ ਦੇ ਰਿਹਾ, ਜਿਹੜੀ ਜਿਹੜੀ ਪੰਜਾਬ ਸਰਕਾਰ ਨੇ ਐਫਐਸਐਲ ਰਿਪੋਰਟ ਤਿਆਰ ਕੀਤੀ ਹੈ, ਇਹਦੀ ਮੈਂ ਸੀਬੀਆਈ ਨੂੰ ਜਾਂਚ ਦੇ ਰਿਹਾ। ਨਾਲ ਹੀ ਉਹਨਾਂ ਨੇ ਭਗਵੰਤ ਸਿੰਘ ਮਾਨ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਿੱਲੀ ਵਿਧਾਨ ਸਭਾ ਦੇ ਕੰਮਾਂ 'ਚ ਟੰਗ ਨਾ ਅੜਾਉਣ, ਇਹ ਸਾਡੀ ਚੇਤਾਵਨੀ ਹੈ। ਮਤਲਬ ਕਿੰਨੇ ਹੇਠਲੇ ਪੱਧਰ ਤੇ ਡਿੱਗ ਪਈ ਆਮ ਆਦਮੀ ਪਾਰਟੀ ਕਿ ਵਿਰੋਧੀਆਂ ਨੂੰ ਪਰਚੇ ਕਰਨ ਲੱਗੀ, ਬਿਨਾਂ ਗੱਲ ਤੋਂ ਦਬਾਉਣ ਲੱਗੀ। ਤੁਸੀਂ ਦੇਖੋ ਇਹਨਾਂ ਦਿਨਾਂ ਦੇ ਵਿੱਚ ਵਿੱਚ ਕਿੰਨਾ ਜਲੂਸ ਨਿਕਲਿਆ ਸਰਕਾਰ ਦਾ। ਪਹਿਲਾਂ ਹੈਲੀਕਾਪਟਰ ਵਾਲਾ ਪਰਚਾ ਦਿੱਤਾ, ਹਾਈ ਕੋਰਟ ਦੇ ਵਿੱਚੋਂ ਝਾੜ ਪਈ। ਉਸ ਤੋਂ ਬਾਅਦ ਇਹਨਾਂ ਨੇ ਮਾਘੀ ਮੇਲੇ ਦੇ ਉੱਤੇ ਸਰੂਪਾਂ ਵਾਲੀ ਗੱਲ ਕੀਤੀ, ਉਹਦੇ ਤੇ ਕਿਰਕਰੀ ਕਰਾਈ। ਉਸ ਤੋਂ ਬਾਅਦ ਆਤਿਸ਼ੀ ਦਾ ਮਾਮਲਾ ਹੈ, ਹਾਲਾਂਕਿ ਮਾਮਲਾ ਪਹਿਲਾਂ ਦਾ ਹੈ ਪਰ ਬੇਇੱਜ਼ਤੀ ਹੁਣ ਹੋਈ ਹੈ ਕਿ ਜਦੋਂ ਸਪੀਕਰ ਵਿਧਾਨ ਸਭਾ ਸਾਰੇ ਤੱਥ ਦਿੱਲੀ ਦੇ ਕੱਢ ਕੇ ਮੂਹਰੇ ਰੱਖ ਦਿੱਤੇ। ਹੁਣ ਕੀ ਜਵਾਬ ਹੈ ਇਹਨਾਂ ਕੋਲੇ? ਅੱਜ ਦੇ ਸੁਸਰੀ ਵਾਂਗੂ ਸੌਂਗੇ, ਨਾ ਕੋਈ ਜਵਾਬ ਨਾ ਕੁਛ। ਸੋ ਆਮ ਆਦਮੀ ਪਾਰਟੀ ਨੂੰ ਇੱਕ ਜ਼ਰੂਰ ਹੈਗਾ ਕਿ ਇਹਨਾਂ ਕੋਲੇ ਨੈਰੇਟਿਵ ਬਣਾਉਣ ਦੀ ਇੱਕ ਪੂਰਾ ਸੋਸ਼ਲ ਮੀਡੀਆ ਇਹਨਾਂ ਦਾ, ਜਾਂ ਜਿਹੜੇ ਪੰਜਾਬ ਕੇਸਰੀ ਜਗਬਾਣੀ ਗਰੁੱਪ ਹੈ, ਜਦੋਂ ਤਾਂ ਇਹਨਾਂ ਨਾਲ ਐਡ ਦਿੰਦੇ ਸੀ, ਇਹਨਾਂ ਨਾਲ ਸੈਟਿੰਗ ਸੀ ਸਰਕਾਰ ਨਾਲ, ਉਦੋਂ ਤਾਂ ਉਹ ਸਾਰੇ ਚੰਗੇ ਸੀ। ਕੱਲ੍ਹ ਦਾ ਇਹਨਾਂ ਦਾ ਹੁਣ I T cell ਕੀ ਲੱਗਿਆ ਹੋਇਆ ਹੈ? ਦੇਖੋ ਜੀ, ਮੀਡੀਆ ਦੇ ਨਾਮ ਤੇ ਇਹ ਕਹਿ ਰਿਹਾ ਮੀਡੀਆ ਨੇ ਧੱਕਾ, ਅਸਲ ਦੇ ਵਿੱਚ ਸ਼ਰਾਬ ਨਕਲੀ ਸੀ, ਇਹਨਾਂ ਕੋਲੇ ਲਾਇਸੈਂਸ ਨਹੀਂ ਸੀ, ਇਹ ਪਾਣੀ ਧਰਤੀ 'ਚ ਪਾ ਰਹੇ ਸੀ। ਇਹ ਤੋਂ ਪਹਿਲਾਂ ਸਾਰਾ ਕੁਝ ਸੈੱਟ ਸੀ। ਤੇ ਕੀ ਪੰਜਾਬ ਦੇ ਸਾਰੇ ਹੋਟਲਾਂ ਦੇ ਵਿੱਚ ਸਾਰੇ ਨਾਰਮਸ ਪੂਰੇ ਹੈ? ਮੈਂ ਤੁਹਾਨੂੰ ਬਠਿੰਡਾ, ਕੋਟ, ਫਰੀਦਕੋਟ ਮੇਰੇ ਨਾਲ ਭੇਜਣ ਜਿਹੜੇ ਅਧਿਕਾਰੀ ਹੈ ਸੰਬੰਧਿਤ ਮਹਿਕਮੇ ਦੇ, ਸਾਰਿਆਂ ਦੇ ਵਿੱਚੋਂ ਮੈਂ ਤੁਹਾਨੂੰ ਕੱਢ ਕੇ ਲਿਆ ਦੂੰਗਾ, ਕਿਸੇ 'ਚ ਵੀ ਨਾਰਮ ਨਹੀਂ ਪੂਰੇ ਹੋਣੇ। ਇਹ ਬਦਲਾਖੋਰੀ ਹੈ। ਜਦੋਂ ਉਹ ਕਹਿੰਦੇ ਨਾ,
ਮਤਲਬ ਕਿ ਆਮ ਆਦਮੀ ਪਾਰਟੀ ਨੂੰ ਇਹ ਲੱਗ ਰਿਹਾ ਕਿ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ ਚਲੀ ਗਈ, ਹੁਣ ਸਿਰਫ ਪੰਜਾਬ ਬਚਿਆ ਜਿੱਥੇ ਉਹਨਾਂ ਦੀ ਪਾਵਰ ਹੈ, ਉਹ ਪਾਵਰ ਦਾ ਗਲਤ ਯੂਜ਼ ਕਰ ਰਹੇ ਆ ਸਾਰੇ।
ਬਿਲਕੁਲ, ਜੇ ਇਹਨਾਂ ਵਾਂਗੂ ਦੂਜੀਆਂ ਪਾਰਟੀਆਂ ਪਾਵਰ ਯੂਜ਼ ਕਰਦੀਆਂ ਹੁੰਦੀਆਂ ਤਾਂ ਜਦੋਂ ਇਹ ਪੰਜਾਬ 'ਚ ਆਮ ਆਦਮੀ ਪਾਰਟੀ ਉੱਭਰਦੀ ਸੀ, ਦਿੱਲੀ ਦੇ ਦੇ ਕੇ ਪਰਚੇ ਇਹਨਾਂ ਨੂੰ ਉੱਥੇ ਸੱਦੀ ਰੱਖਦੇ, ਕੋਈ ਰਾਜਸਥਾਨ 'ਚ ਪਰਚੇ ਕਰਵਾਉਣ ਦੇ ਇਹਨਾਂ ਤੇ, ਕੋਈ ਇਹਨਾਂ ਤੇ ਗੁਜਰਾਤ 'ਚ ਪਰਚਾ ਕਰਵਾਉਣ ਦਾ। ਪਰ ਹਾਲੇ ਮੈਂ ਇਹ ਮੰਨਦਾ ਕਿ ਬਾਕੀ ਪੋਲੀਟੀਕਲ ਪਾਰਟੀਆਂ ਇੰਨੀ ਕੁ ਸ਼ਰਮ ਰੱਖਦੀਆਂ ਕਿ ਐਡੇ ਨੀਵੇਂ ਲੈਵਲ ਲੈਵਲ ਤੇ ਨਹੀਂ ਡਿੱਗਦੀਆਂ। ਜੇ ਇਹਨਾਂ ਵਾਂਗੂ ਹੀ ਕਰਨਾ ਹੁੰਦਾ ਤਾਂ ਇੱਥੇ ਕਾਂਗਰਸ ਦੀ ਸਰਕਾਰ ਰਹਿ ਗਈ ਹੈ, ਇਹਨਾਂ ਸਾਰਿਆਂ ਦੇ ਲੀਡਰਾਂ ਤੇ ਪਰਚੇ ਪੰਜਾਬ 'ਚ ਦਿੱਤੇ ਹੁੰਦੇ। ਉਦੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹਿ ਗਈ ਹੈ, ਜਿੰਨਾ ਇਹ ਬੋਲਦੇ ਰਹੇ ਸਾਰਿਆਂ ਦੇ ਇੱਥੇ ਪਰਚੇ ਦਿੱਤੇ ਹੁੰਦੇ। ਪਰ ਫਿਰ ਵੀ ਇੰਨੇ ਲੈਵਲ ਹੇਠਲੇ ਲੈਵਲ ਦੀ ਰਾਜਨੀਤੀ ਨਹੀਂ ਕੀਤੀ ਜਿੰਨੇ ਹੇਠਲੇ ਲੈਵਲ ਦੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ। ਆਤਿਸ਼ੀ ਦੇ ਮੁੱਦੇ ਤੇ ਜਿਸ ਤਰੀਕੇ ਨਾਲ ਪ੍ਰਚਾਰਿਆ ਗਿਆ ਜੀ, ਦੇਖੋ ਜੀ ਝੂਠ ਮਾਰਿਆ ਲਗਾਤਾਰ ਕੋਰਟ ਦੇ
ਉਹ ਕਹਿ ਰਹੇ ਕਿ ਧਰਮ ਦੇ ਨਾਮ ਤੇ, ਗੁਰੂਆਂ ਦੇ ਨਾਮ ਤੇ ਰਾਜਨੀਤੀ ਕਰ ਰਹੇ ਆ।
ਗੁਰੂਆਂ ਦੇ ਨਾਮ ਤੇ ਰਾਜਨੀਤੀ ਹੁਣ ਕੌਣ ਕਰ ਰਿਹਾ? ਇਹ ਤਾਂ ਆਮ ਆਦਮੀ ਪਾਰਟੀ ਨੇ ਕਲੀਅਰ ਹੀ ਕਰ ਦਿੱਤਾ। ਮਾਘੀ ਮੇਲੇ ਤੋਂ ਜਿਹੜੇ ਸਰੂਪਾਂ ਦੀ ਗੱਲ ਹੋਈ ਹੈ ਗੁਰੂ ਸਾਹਿਬ ਦਿਆਂ ਦੀ, ਉੱਥੋਂ ਕਲੀਅਰ ਹੀ ਹੋ ਗਿਆ ਗੁਰੂਆਂ ਦੇ ਨਾਮ ਤੇ ਰਾਜਨੀਤੀ ਕਿਉਂ ਆ। ਉਹ ਤੋਂ ਬਾਅਦ ਘੁੰਗਣੀਆਂ ਪੈ ਗਈਆਂ ਮੂੰਹ 'ਚ, ਬੋਲੇ ਵੀ ਨਹੀਂ ਕਿ ਉਸ ਤੋਂ ਬਾਅਦ ਕੀ ਜਵਾਬ ਹੈ ਸਰਕਾਰ ਦਾ। ਉਹ ਤੋਂ ਗਾਂਹ ਆ ਜਾਓ ਕਿ ਗੁਰੂਆਂ ਦੇ ਨਾਮ ਤੇ ਰਾਜਨੀਤੀ ਕਿਹਨੇ ਕੀਤੀ? ਪੁੱਠਾ ਤੁਹਾਡੀ ਲੀਡਰ ਨੇ ਬੋਲਿਆ। ਮਾਫੀ ਹੁਣ ਤੱਕ ਮੰਗ ਲੈਂਦੇ, ਗੱਲ ਨਿਬੜ ਗਈ ਸੀ। ਹੁਣ ਵੀ ਸਪੀਕਰ ਨੇ ਇਹੀ ਕਿਹਾ ਕਿ ਮਾਫੀ ਮੰਗਣ ਉਹ ਜਨਤਕ ਤੌਰ ਤੇ, ਕਿਉਂਕਿ ਗੁਰੂਆਂ ਦਾ ਸਨਮਾਨ ਉਹ ਕਹਿੰਦੇ ਸਾਰਾ ਦੇਸ਼ ਕਰਦਾ, ਅਸੀਂ ਵੀ ਕਰਦੇ ਹਾਂ, ਉਹ ਮਾਫੀ ਮੰਗਣ। ਹਾਲੇ ਤੱਕ ਆਪਦੀ ਗਲਤੀ ਨਹੀਂ ਸਵੀਕਾਰ ਰਹੇ, ਉਹ ਤਾਂ ਗਲਤੀ ਦੇ ਉੱਤੇ ਗਲਤੀ ਕਰ ਰਹੇ ਆ। ਕਦੇ ਐਫ ਆਈ ਆਰ ਕਰਵਾ ਕੇ ਸੁਖਪਾਲ ਖਹਿਰੇ ਦੇ, ਹੁਣ ਸੁਖਪਾਲ ਖਹਿਰੇ ਤੋਂ ਮਾਫੀ ਮੰਗਣਗੇ, ਪ੍ਰਗਟ ਸਿੰਘ ਤੋਂ ਮਾਫੀ ਮੰਗਣਗੇ, ਜਿਵੇਂ ਜਾ ਕੇ ਤਿੜਦੇ ਸੀ ਜਦੋਂ ਪ੍ਰਗਟ ਸਿੰਘ ਪਿਆ ਮਗਰ ਇਹਨਾਂ ਦੇ, ਫਿਰ ਗੱਲ ਆਈ ਇਹਨਾਂ ਨੂੰ, ਹੁਣ ਕੀ ਸੁਖਬੀਰ ਬਾਦਲ ਤੋਂ ਮਾਫੀ ਮੰਗਣਗੇ? ਇਹ ਅਸਲ ਬਹੁਤ ਵੱਡੇ ਪੱਧਰ ਤੇ ਬੇਸ਼ਰਮੀ ਦੀਆਂ ਹੱਦਾਂ ਟੱਪ ਚੁੱਕੇ ਹੈ। ਜਿਸ ਹਿਸਾਬ ਨਾਲ ਇਹ ਚੱਲ ਰਹੇ ਹੈ, ਇਹ ਕੋਈ ਚੱਲਣ ਦਾ ਤਰੀਕਾ ਨਹੀਂ ਹੈ।
ਮਤਲਬ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਗੱਲ ਕਰ ਰਹੀ ਹੈ ਕਿ ਉਹ ਵੀ ਬਸ ਜਿਹੜਾ WhatsApp group ਦੇ ਵਿੱਚ ਆ ਜਾਂਦਾ ਕਿ ਭਾਈ ਅੱਜ ਇਹਦਾ ਘਰ ਘੇਰ ਲਓ, ਅੱਜ ਆਹ ਪੋਸਟ ਪਾ ਦਿਓ, ਆਹ ਪੋਸਟਰ ਪਾ ਦਿਓ, ਉਵੇਂ ਹੀ ਕਰਦੇ ਆ ਬਿਨਾਂ ਸੋਚੇ ਸਮਝੇ ਸਾਰੇ।
ਬਿਲਕੁਲ, ਮਤਲਬ ਮਤਲਬ ਵੈਸੇ ਸ਼ਬਦ ਵਰਤਣਾ ਨਹੀਂ ਚਾਹੀਦਾ, ਪਰ ਇਹਨਾਂ ਲਈ ਭਗਤ ਸ਼ਬਦ ਬਹੁਤ ਵਰਤਿਆ ਜਾਂਦਾ। ਭਗਤ ਦਾ ਮਤਲਬ ਕੀ ਹੁੰਦਾ? ਜਿਹੜਾ ਅੱਖਾਂ ਮੀਚ ਕੇ ਕਿਸੇ ਤੇ ਭਰੋਸਾ ਕਰੇ। ਸੋ ਇਹ ਜਿਵੇਂ ਟ੍ਰੈਂਡ ਚੱਲ ਪੈਂਦਾ, ਉਹ ਸਾਰਿਆਂ ਦੀਆਂ ਆਈਡੀਆਂ I T cell ਕੋਲੇ, ਇਹਨਾਂ ਦੇ ਕੋਲੇ। ਜਿਵੇਂ ਹੁਣ ਕੱਲ੍ਹ ਜਗਬਾਣੀ ਖਿਲਾਫ ਲਹਿਰ ਸੀ ਤਾਂ ਸਾਰੇ ਜਗਬਾਣੀ ਖਿਲਾਫ ਪੋਸਟਾਂ ਪਾਈ ਗਏ। ਜਿਵੇਂ ਆਤਿਸ਼ੀ ਵਾਲੇ ਮਸਲੇ ਤੇ ਜਦੋਂ ਕੋਰਟ ਦੇ ਇੱਕ ਆਰਡਰ ਹੋਏ, ਸਾਰੇ ਉਵੇਂ ਪਵਾਈ ਗਏ ਪੋਸਟਾਂ, ਵੇਖੋ ਜੀ ਝੂਠ ਮਾਰਿਆ, ਝੂਠ ਮਾਰਿਆ, ਝੂਠ ਮਾਰਿਆ, ਉਹ ਪ੍ਰਚਾਰ ਕਰ ਦਿੱਤਾ। ਜਦੋਂ ਸਾਡੇ ਤੇ ਹੋਇਆ ਪਰਚਾ, ਉਦੋਂ ਉਹ ਪ੍ਰਚਾਰ ਕੀਤਾ। ਸੋ ਇਹ ਮਤਲਬ ਇਹਨਾਂ ਦੀਆਂ ਆਈਡੀਆਂ ਲਈਆਂ ਹੋਈਆਂ, ਭਗਤ ਇਹ ਬਣੇ ਹੋਏ ਆ, ਜੋ ਉੱਤੋਂ ਆ ਗਿਆ ਵੇਖਣਾ ਨਹੀਂ, ਕਰਨਾ ਨਹੀਂ। ਹੁਣ ਉੱਥੇ ਜਿੱਦੇ ਸੁਖਬੀਰ ਸਿੰਘ ਬਾਦਲ ਦੇ ਗੇਟ 'ਚ ਗਏ ਆ, ਉੱਥੇ ਕਰੀਆਂ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰੋ, ਕਿਹਨੇ ਕਰਨਾ? ਪੰਜਾਬ ਸਰਕਾਰ ਤੁਹਾਡੀ ਹੈ, ਪੰਜਾਬ ਪੁਲਿਸ ਤੁਹਾਡੀ ਹੈ, ਤੇ ਤੁਸੀਂ ਕਰਨਾ, ਪੋਸਟਰ ਤੁਸੀਂ ਫੜੀ ਫਿਰਦੇ ਆ, ਉਹ ਤਾਂ ਮੰਗ ਕਰ ਰਹੇ ਆ।
ਉਹ ਤੋਂ ਮੰਗ ਕਰ ਰਹੇ ਆਪਣੇ ਆਪ।
ਮਤਲਬ ਇਹ ਅਸਲ ਇਕੱਲੇ ਇਹੀ ਨਹੀਂ, ਇਹਨਾਂ ਦੇ ਵਿਧਾਇਕਾਂ ਦਾ ਵੀ ਇਹੀ ਹਾਲ ਹੈ। ਵਿਧਾਨ ਸਭਾ ਦੇ ਵਿੱਚ ਜਦੋਂ ਤਖਤੀਆਂ ਲੈ ਕੇ ਸਪੀਕਰ ਨੂੰ ਦਿਖਾ ਰਹੇ ਸੀਗੇ ਇਹ, ਤੇ ਸਪੀਕਰ ਤੁਹਾਡਾ, ਵਿਧਾਨ ਸਭਾ ਤੁਹਾਡੀ, ਸੱਤਾ ਧਿਰ ਤੁਸੀਂ, ਤੇ ਤਖਤੀਆਂ ਕਿਹਨੂੰ ਦਿਖਾ ਰਹੇ ਆ? ਇਹ ਲੋਕ ਸਭਾ ਵੀ ਤੁਸੀਂ ਉੱਥੇ ਤਖਤੀਆਂ ਲੈ ਕੇ ਚਲੇ ਗਏ ਆ। ਸੋ ਜਿੰਨੇ ਵੀ ਸਟੰਟ ਕਰਦੇ ਆ ਇਹ ਦਿੱਲੀ ਵਾਲਿਆਂ ਦੀ ਔਰ I T team, management team ਜਿਹੜੀ ਬੈਠੀ ਹੈ, ਜਿਹੜੀ ਕਹਿੰਦੀ ਹੈ ਕਿ ਇਹ ਤੇ ਪਰਚਾ ਦੇ ਦਿਓ, ਇਹ ਤੇ ਆਹ ਕਰ ਦਿਓ, ਸਾਰਾ ਕੁਛ ਉਹਦੇ ਕਹਿਣ ਤੇ ਹੋ ਰਿਹਾ। ਜਿਸ ਤਰੀਕੇ ਨਾਲ ਹੁਣ ਆਤਿਸ਼ੀ ਦੇ ਮਾਮਲੇ 'ਚ ਪੰਜਾਬ ਪੁਲਿਸ ਨੂੰ ਵਰਤਿਆ ਗਿਆ, ਪੰਜਾਬ ਪੁਲਿਸ ਦੀ ਕਿਰਕਰੀ ਹੋਈ। ਅਸਲ ਪੰਜਾਬ ਪੁਲਿਸ ਵੀ ਹੁਣ ਥੂ ਥੂ ਕਰਾਉਣ ਵਾਸਤੇ ਬੈਠੀ ਹੈ। ਪੰਜਾਬ ਪੁਲਿਸ ਇਹ ਨਹੀਂ ਦੇਖਦੀ, ਕੋਈ ਜਵਾਬ ਨਹੀਂ ਅੱਗੋਂ ਦਿੰਦੀ। ਹਾਲਾਂਕਿ ਲੋਕ ਕਹਿੰਦੇ ਜੀ ਮਜਬੂਰੀ ਹੋ ਜਾਂਦੀ ਅਫਸਰਾਂ ਦੀ, ਅਫਸਰਾਂ ਦੀ ਐਡੀ ਵੇਲਣੇ 'ਚ ਬਾਂਹ ਆਈ ਹੈ, ਕਹਿ ਦੇਣ ਭਾਈ ਵੀ ਇਹ ਨਹੀਂ ਬਣਦੀ ਆਪਣੀ ਗੱਲ। ਮਿੰਟੋ ਸਕਿੰਟੀ ਤੁਸੀਂ ਵੀਡੀਓ ਦੀਆਂ ਜਾਂਚਾਂ ਕਰਵਾ ਦਿੰਦੇ ਹੋ, ਮਿੰਟੋ ਸਕਿੰਟੀ ਤੁਸੀਂ ਪਰਚਾ ਦੇ ਦਿੰਦੇ ਹੋ, ਆਰਡਰ ਵੀ ਕਰਾ ਦਿੰਦੇ ਹੋ। ਤੁਸੀਂ ਕਰ ਕੀ ਰਹੇ ਹੋ? ਕੀ ਪੰਜਾਬ ਦੇ ਵਿੱਚ ਪੁਲਿਸ ਸਟੇਟ ਹੀ ਹੈ ਜਿਵੇਂ ਕਿਹਾ ਜਾ ਰਿਹਾ ਹੈਗਾ? ਤੁਸੀਂ ਦਿੱਲੀ ਬੈਠੇ ਬੰਦੇ ਤੇ ਪੰਜਾਬ 'ਚ ਪਰਚਾ ਦੇ ਦਿੰਦੇ ਹੋ, ਜਾਂਚ ਨਹੀਂ ਕਰਦੇ, ਪੜਤਾਲ ਨਹੀਂ ਕਰਦੇ, ਤੁਸੀਂ ਇਸ ਤਰੀਕੇ ਨਾਲ ਕਾਰਵਾਈਆਂ ਕਰ ਰਹੇ ਹੋ। ਜਿਹੜਾ ਤੁਹਾਨੂੰ ਵਿਰੋਧ 'ਚ ਬੋਲਦਾ ਹੋਏ ਤੇ ਤੁਸੀਂ ਪਰਚਾ ਕਰਾ ਦਿੰਦੇ ਹੋ। ਇਹ ਪਰਚਿਆਂ ਦੀ ਰਾਜਨੀਤੀ ਦੇ ਖਿਲਾਫ ਤਾਂ ਪੰਜਾਬ ਦੇ ਵਿੱਚ ਬਦਲਾਅ ਆਇਆ ਸੀ। ਲੋਕ ਲੋਕਾਂ ਨੂੰ ਇਹੀ ਕਹਿ ਕੇ ਆਏ ਸੀ ਨਾ ਕਿ ਅਕਾਲੀ ਕਾਂਗਰਸੀ ਪਰਚੇ ਕਰਾਉਂਦੇ ਆ, ਅਸੀਂ ਪਰਚੇ ਨਹੀਂ ਕਰਾਉਂਦੇ। ਤਾਂ ਹੁਣ ਪਰਚਿਆਂ ਦੀ ਰਾਜਨੀਤੀ ਤਾਂ ਕਰ ਰਹੇ ਨੇ, ਕਦੇ ਕਿੱਥੇ ਪਰਚਾ, ਕਦੇ ਕਿਹਦੇ ਤੇ ਪਰਚਾ, ਕਦੇ ਜਿਹੜਾ ਬੋਲਦਾ ਉਹਦੇ ਤੇ ਪਰਚਾ। ਸੋ ਇਹ ਜਿਸ ਤਰੀਕੇ ਦੇ ਨਾਲ ਆਤਿਸ਼ੀ ਦੇ ਮਾਮਲੇ 'ਚ ਇਹਨਾਂ ਦਾ ਜਲੂਸ ਨਿਕਲਿਆ, ਅੱਜ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਜਿਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਕਰਕੇ ਸਾਰੀ ਗੱਲ ਸਾਹਮਣੇ ਰੱਖ ਦਿੱਤੀ ਹੈ ਕਿ ਆਤਿਸ਼ੀ ਦੇ ਬੋਲੇ ਸ਼ਬਦ ਵੀ ਬਿਲਕੁਲ ਉਹੀ ਹੈ ਜਿਹੜੇ ਉਹਨੇ ਬੋਲੇ ਆ, ਗੁਰੂਆਂ ਦਾ ਅਪਮਾਨ ਉਹਨੇ ਕੀਤਾ ਹੈ, ਠੀਕ ਹੈ, ਐਫ ਐਸ ਐਲ ਦੀ ਰਿਪੋਰਟ ਉਹਨਾਂ ਨੇ ਰੱਖ ਦਿੱਤੀ ਹੈ। ਤੇ ਜਿਸ ਤਰੀਕੇ ਨਾਲ ਉਹਨਾਂ ਨੇ ਹੁਣ ਕਿਹਾ ਕਿ ਇਹਦੀ ਸੀ ਬੀ ਆਈ ਇਨਕੁਆਇਰੀ ਹੋਊਗੀ, ਤੁਹਾਨੂੰ ਇੱਥੇ ਕਈ ਅਫਸਰ ਟੰਗੇ ਦਿਖਾ ਦਿਆਂਗੇ। ਜਿਵੇਂ ਉਹ ਹੋਇਆ ਨਾ ਭੁੱਲਰ ਨਾਲ, ਜਦੋਂ ਸੀ ਬੀ ਆਈ ਦੀ ਜਾਂਚ ਹੋਈ ਤੇ ਇੱਥੇ ਜਿਹੜੀ ਐਫ ਐਸ ਐਲ ਦੀ ਰਿਪੋਰਟ ਜਿਹੜੀ ਜਿਹਨੇ ਵੀ ਜਿਸ ਤਰੀਕੇ ਨਾਲ ਪੇਸ਼ ਕੀਤੀ ਹੈ, ਜਦੋਂ ਉਹਦਾ ਰਿਕਾਰਡ ਸਾਰਾ ਜਾਂਚਿਆ ਵੀ ਸਹੀ ਹੈ ਜਾਂ ਗਲਤ ਹੈ, ਤਾਂ ਉਦੋਂ ਕਈਆਂ ਦੇ ਸਾਹ ਸੁੱਕ ਜਾਣੇ ਆ। ਸੋ ਇਸ ਤਰੀਕੇ ਦੀ ਰਾਜਨੀਤੀ ਤੋਂ ਬਾਜ਼ ਆਉਣਾ ਚਾਹੀਦਾ। ਜਿਸ ਤਰੀਕੇ ਦੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ, ਆਮ ਆਦਮੀ ਪਾਰਟੀ ਨੂੰ ਕੋਈ ਸੁਹਿਰਦ ਰਾਜਨੀਤੀ, ਕੋਈ ਅਗਾਂਹ ਵਧੂ ਰਾਜਨੀਤੀ ਕਰਨੀ ਚਾਹੀਦੀ ਹੈ। ਆ ਸੋਸ਼ਲ ਮੀਡੀਆ ਤੇ ਟ੍ਰੈਂਡ ਚਲਾਉਣ ਵਾਲੀ ਰਾਜਨੀਤੀ ਨੂੰ ਛੱਡ ਕੇ, ਨਾਲ ਹੀ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਕੇਸਰੀ ਤੇ ਜਗਬਾਣੀ ਗਰੁੱਪ ਦੇ ਉੱਤੇ ਲੱਗੇ ਹੋਏ ਆ ਕਿ ਸ਼ਰਾਬ ਦਾ ਇਹਦਾ ਮਾਮਲਾ, ਇਹ ਤਾਂ ਉਹੀ ਹੈ ਕਿ ਯਾਰੀ ਲੱਗੀ ਤੋਂ ਲਵਾ ਤੇ ਤਖਤੇ ਤੇ ਟੁੱਟੀ ਤੋਂ ਚੁਗਾਠ ਪੱਟ ਲਈ, ਇਹ ਹੁਣ ਉਹ ਕੰਮਾਂ ਤੇ ਉਤਰੇ ਹੋਏ ਆ। ਅਸੀਂ ਕਹਿੰਦੇ ਆ ਕਿ ਉਹ ਗਰੁੱਪ ਨੇ ਚਾਹੇ ਐਡ ਪਹਿਲਾਂ ਲਈ ਹੈ, ਚਾਹੇ ਨਹੀਂ ਲਈ, ਚਾਹੇ ਉਹਨਾਂ ਦੀ ਸਰਕਾਰ ਨਾਲ ਕਿਵੇਂ ਵੀ ਸੈਟਿੰਗ ਰਹੀ ਹੈ, ਪਰ ਇਸ ਤਰੀਕੇ ਨਾਲ ਕਿਸੇ ਦੀ ਬਾਂਹ ਮਰੋੜ ਕੇ ਆਪਣੀ ਗੱਲ ਮਨਾਉਣੀ, ਇਹ ਬਿਲਕੁਲ ਮਾੜੀ ਹਰਕਤ ਹੈ। ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਚਾਹੇ ਕੋਈ ਵੀ ਅਦਾਰਾ ਹੈ, ਚਾਹੇ ਉਹ ਪੱਤਰਕਾਰੀ ਦਾ ਅਦਾਰਾ, ਚਾਹੇ ਕੋਈ ਵੀ ਅਦਾਰਾ ਹੈ, ਬਾਂਹ ਮਰੋੜ ਕੇ ਅਗਲੇ ਤੋਂ ਗੱਲ ਕਰਾਉਣੀ ਇਹ ਬਹੁਤ ਮੰਦਭਾਗੀ ਹੈ। ਜਿਵੇਂ ਹੁਣ ਉਹਨਾਂ ਨੂੰ ਬਦਨਾਮ ਕਰਨ ਤੇ ਬੰਨਿਆ ਹੋਇਆ, ਇਹ ਸਾਰੇ ਹੋਟਲ ਪਹਿਲਾਂ ਵੀ ਸੀਗੇ ਤੇ ਨਾਲ ਹੀ ਲੋਕ ਤੇ ਵੀ ਜ਼ਾਹਰ ਕਰ ਰਹੇ ਕਿ ਤੁਹਾਡੇ ਇੱਕ ਲੀਡਰ ਨੇ, ਜਲੰਧਰ ਦੇ ਹੀ ਨੇ, ਬੜੇ ਚਰਚਿਤ ਨੇ, ਤਾਂ ਮੀਡੀਆ ਨੂੰ ਵੀ ਦੇਖਦੇ ਰਹਿੰਦੇ ਨੇ, ਉਹਨਾਂ ਦੇ ਵੀ ਹੋਟਲ ਹੈ ਭਾਈ, ਕਹਿੰਦੇ ਉਹਨਾਂ ਦੀ ਵੀ ਜਾਂਚ ਕਰਾਓ। ਫਿਰ ਇਹ ਹੋ ਇਹ ਇੱਥੇ ਤੁਸੀਂ ਇੱਕ ਵੀ ਪੰਜਾਬ 'ਚ ਜਿਹਦੀ ਮਰਜ਼ੀ ਜਾਂਚ ਛੇੜ ਲਓ, ਕੋਈ ਕਾਰੋਬਾਰ ਦੇ ਵਿੱਚ ਸਾਰੇ ਨਾਰਮਸ ਪੂਰੇ ਨਹੀਂ ਹੁੰਦੇ, ਇੰਨੀਆਂ ਫਾਰਮੈਲਟੀਆਂ, ਇੰਨੀਆਂ ਐਨ ਓ ਸੀ ਹੁੰਦੀਆਂ। ਤੁਸੀਂ ਦੁਨੀਆ ਤੇ ਕਿਸੇ ਕਾਰੋਬਾਰ 'ਚ ਛੇੜ ਲਓ, ਤੁਹਾਨੂੰ ਪੰਜਾਬ ਪੰਜਾਬ ਦੇ ਜਾਂ ਦੇਸ਼ ਦੇ ਕਿਤੇ ਵੀ ਤੁਹਾਨੂੰ ਸਾਰੇ ਨਾਰਮਸ ਮਿਲਣੇ ਨਹੀਂ। ਸੋ ਇਹ ਤਾਂ ਜਾਣ ਬੁੱਝ ਕੇ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਕਿ ਉਹ ਝੁਕ ਜਾਣ, ਕਿਉਂਕਿ ਇੱਕ ਗਰੁੱਪ ਨਾਲ ਪਹਿਲਾਂ ਇਹਨਾਂ ਦਾ ਪੰਗਾ ਪਿਆ ਸੀ, ਉਹਨਾਂ ਨਾਲ ਸੈਟਿੰਗ ਹੋ ਗਈ ਹੈ, ਮੁੱਖ ਮੰਤਰੀ ਬੜੇ ਬੋਲਦੇ ਵੀ ਰਹੇ ਆ ਉਹਨਾਂ ਤੇ, ਤੇ ਹੁਣ ਉਹਨਾਂ ਨਾਲ ਸੈਟਿੰਗ ਹੈ ਤੇ ਹੁਣ ਬੈਠ ਕੇ ਚਾਹਾਂ ਵੀ ਪੀਤੀਆਂ ਜਾਂਦੀਆਂ, ਦੁੱਖ ਸੁੱਖਾਂ 'ਚ ਵੀ ਇਕੱਠੇ ਹੋਇਆ ਜਾਂਦਾ। ਸੋ ਇਹ ਸਾਰਾ ਕੁਝ ਦਬਾਉਣ ਦੀ ਨੀਅਤ ਦੇ ਨਾਲ ਹੈ। ਇਸੇ ਤਰੀਕੇ ਨਾਲ ਆਤਿਸ਼ੀ ਦਾ ਮਾਮਲਾ ਸੀ, ਸੁਖਪਾਲ ਸਿੰਘ ਖਹਿਰਾ ਤੇ ਕੀ ਹੁਣ ਐਫ ਆਈ ਆਰ ਕੈਂਸਲ ਕਰਕੇ ਆਮ ਆਦਮੀ ਪਾਰਟੀ ਗਲਤੀ ਮੰਨੂਗੀ? ਕਿਉਂਕਿ ਮੰਨਣੀ ਪੈਣੀ ਹੈ, ਐਫ ਆਈ ਆਰ ਝੂਠੀ ਹੈ, ਸਾਰੀ ਉਹ ਵੀਡੀਓ ਜਿਹੜੀ ਹੈ ਓਰੀਜਨਲ ਨਿਕਲ ਆਈ ਹੈ, ਵਿਧਾਨ ਸਭਾ ਨੇ ਉਹ ਗੱਲ ਕਲੀਅਰ ਕਰ ਦਿੱਤੀ ਹੈ। ਸੋ ਇਹ ਮਾਮਲੇ ਦੇ ਉੱਤੇ ਆਮ ਆਦਮੀ ਪਾਰਟੀ ਨਾਲ ਫਿਰ ਉਹੀ ਹੋਇਆ ਜਿਹੜਾ ਅਕਸਰ ਇਹਨਾਂ ਨਾਲ ਹੁੰਦਾ ਰਹਿੰਦਾ।